ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਮੱਝ ਨੀਲੀ ਰਾਵੀ ਤੋਕੜ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੇ ਜੇ ਕਿਸੇ ਵੀਰ ਨੇ ਵੀਡੀਓ ਪਵਾਉਣੀ ਹੋਵੇ, ਆਪਣੇ ਨਾਲ ਬਾਈ ਜੀ ਸੰਪਰਕ ਕਰ ਸਕਦਾ। ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ, ਆਪਣਾ ਮੋਬਾਈਲ ਨੰਬਰ 77176 92249 ਬਾਈ ਜੀ। ਤੇ ਬਾਈ ਜੀ, ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਦਾ ਲੈਂਦੇ ਆ। ਆਓ ਬਾਈ ਜੀ, ਬਾਈ ਜੀ ਨਾਲ ਕਰਦੇ ਆ ਗੱਲਬਾਤ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੌਰਾ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ।
ਠੀਕ ਆ। ਬਾਈ ਜੀ ਦੇ ਘਰੋਂ ਅੱਗੇ ਵੀ ਬਾਈ ਜੀ ਆਪਾਂ ਤਿੰਨ ਚਾਰ ਵੀਡੀਓ ਬਣਾਈਆਂ, ਅੱਗੇ ਗਾਵਾਂ ਦੀਆਂ ਬਣਾਈਆਂ ਸੀ ਤੇ ਬਾਈ ਜੀ ਵਧੀਆ ਪਸ਼ੂ ਸੇਲ ਹੋ ਗਏ ਸੀਗੇ।
ਹਾਂਜੀ ਹਾਂ।
ਅੱਜ ਬਾਈ ਜੀ ਦੇ ਘਰੋਂ ਮੱਝ ਦੀ ਵੀਡੀਓ ਬਣ ਰਹੀ ਹੈ ਜੀ। ਤੇ ਬਾਈ ਜੀ, ਕੀ ਡਿਟੇਲ ਹੈ ਇਹਦੀ?
ਇਹ ਬਈ ਤੋਕੜ ਹੈ, ਦੁੱਧ ਹੈਗਾ ਇਹਦੇ ਥੱਲੇ 6 ਲੀਟਰ।
ਤੋਕੜ ਮੱਝ, 6 ਲੀਟਰ ਦੁੱਧ ਬਾਈ ਜੀ।
ਹਾਂਜੀ, ਬਣੀ ਨੂੰ ਜਾਣੀ ਕਿ ਵੀ ਡੇਢ ਕੁ ਮਹੀਨੇ ਨੂੰ ਹੋਇਆ, ਦੋ ਤੋਂ ਥੱਲੇ ਥੱਲੇ ਹੀ ਆ।
ਠੀਕ ਹੈ ਬਾਈ ਜੀ। ਆਪਣੇ ਕੋਲੇ ਹੀ ਬਣੀ ਕਿ ਗਾਂਹ ਤੋਂ ਬਣੀ ਜਾਂਦੀ ਜੀ?
ਗਾਂਹ ਤੋਂ ਹੀ ਬਣੀ ਆਈ ਹੈ ਜੀ।
ਗਾਂਹ ਤੋਂ ਬਣੀ ਹੈ। ਟੀਕਾ ਭਰਾਇਆ ਕਿ ਝੋਟੇ ਤੋਂ ਬਣੀ ਸੀ ਜੀ?
ਤੇ ਇੰਨਾ ਨਹੀਂ ਸੀ ਪਤਾ।
ਠੀਕ ਹੈ ਜੀ, ਐ ਨਹੀਂ ਪਤਾ ਵੀ ਕਿਹੜਾ ਟੀਕਾ ਭਰਾਇਆ, ਕਿਹੜੇ ਝੋਟੇ ਤੋਂ ਬਣੀ ਜਾਂ ਕੀ ਹੋਇਆ। ਤੇ ਦੁੱਧ ਹੁਣ ਕਿੰਨਾ, 6 ਕਿਲੋ ਜੀ?
ਹਾਂਜੀ।
ਤੇ ਮਿਲਦੀ ਕਿਵੇਂ ਬਾਈ, ਚਾਟ ਤੇ, ਪਹਾੜੇ ਤੇ, ਟੀਕੇ ਤੇ?
ਕਈ ਵਾਰੀ ਟੀਕਾ ਵੀ ਲਵਾ ਲੈਂਦੀ ਹੈ ਤੇ ਕਈ ਵਾਰੀ ਚਾਟ ਤੇ ਵੀ ਮਿਲ ਪੈਂਦੀ ਹੈ।
ਠੀਕ ਹੈ ਬਾਈ ਜੀ। ਊਂ ਮਾੜਾ ਹੀ ਆ।
ਹਾਂਜੀ।
ਪਹਾੜੇ ਤੇ ਵੀ ਮਿਲ ਸਕਦੀ, ਟੀਕਾ ਵੀ ਲੱਗ ਸਕਦਾ ਜੀ।
ਹਾਂਜੀ।
ਤੇ ਊਂ ਚੁਆਈ ਚੁਈ ਦੀ ਬਾਲਟੀ ਰਖਾ ਕੇ ਮਿਲ ਪੈਂਦੀ ਵਧੀਆ?
ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਮਾੜੀ ਤੋਰ ਚਾਲ ਚੈੱਕ ਕਰਾ ਦਈਏ ਜੀ ਆਪਾਂ।
ਹਾਂਜੀ।
ਲਓ ਬਾਈ ਜੀ, ਤੋਰਾ ਚਾਲ ਚੈੱਕ ਕਰਾਉਣੇ ਤੁਹਾਨੂੰ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੀਲੀ ਰਾਵੀ ਮੱਝ, ਕੱਦ ਕਾਠ ਵਾਲੀ ਆ ਬਾਈ ਜੀ, ਨਿਸ਼ਾਨੀਆਂ ਕਰਮ ਵਾਲੀ ਦੇ ਸਾਰੀਆਂ ਹੀ ਪੂਰੀਆਂ, ਸੋਹਣੀ ਸੁਨੱਖੀ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨੰਬਰ ਸਕਰੀਨ ਤੇ ਚੱਲੂਗਾ, ਬਾਈ ਜੀ ਨਾਲ ਸੰਪਰਕ ਕਰ ਲਿਓ ਜੀ। ਮੱਝ ਪਾਲਣ ਵਾਲੀ ਚੰਗੀ ਆ ਜੀ, ਥਣ ਲੇਵੇ ਦੀ ਸਾਫ ਆ, ਮੂੰਹ ਮੱਥੇ ਦੀ ਸੋਹਣੀ ਆ ਜੀ, ਸਿੰਗ ਗੋਲ, ਕੁੰਡਾ ਖੁੱਲ੍ਹਾ ਜੀ, ਚਾਰ ਥਣ ਪੂਰੇ ਗੈਪ 'ਚ ਲੱਗੇ, ਮੋਟੇ ਮੋਟੇ ਥਣ ਆ ਜੀ, ਪੂਰੀ ਬਿੱਥੀ 'ਚ ਆ ਜੀ, ਥਣ ਲੇਵੇ ਦੀ ਸਾਫ ਆ ਬਾਈ ਜੀ। ਬਣੀ ਬਾਈ ਜੀ ਡੇਢ ਮਹੀਨੇ ਦੱਸਦੇ ਆ, ਬਾਕੀ ਬਾਈ ਜੀ ਅਗਲੇ ਦੀ ਕਿਸਮਤ ਆ। ਮੱਝ ਲੰਮੀ ਲੰਜੀ ਕੱਦ ਕਾਠ ਵਾਲੀ ਪੂਰੀ ਆ ਜੀ। ਨੇੜ ਤੋਂ ਥਣ ਲੇਵਾ ਚੈੱਕ ਕਰ ਲਓ ਜੀ। ਲਓ ਜੀ, ਇੱਧਰ ਫੇਰ ਮੋੜ ਲਓ ਜੀ, ਕਰੋ ਬਾਈ ਜੀ ਚੈੱਕ। ਕਰਮ ਵਾਲੀ ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਬਾਈ ਜੀ ਹੁਣਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ। ਸੋਹਣੀ ਸੁਨੱਖੀ ਕੱਦ ਕਾਠ ਵਾਲੀ ਮੱਝ, ਲੈ ਚਲੋ ਬਾਈ ਜੀ। ਲੰਮੀ ਲੰਜੀ ਫੁੱਲ ਆ ਬਾਈ ਜੀ। ਬਾਈ ਜੀ, ਚੋ ਕੇ ਵਿਖਾ ਸਕਦੇ ਆਪਾਂ, ਧਾਰਾਂ ਧੂਰਾਂ ਵਿਖਾ ਦਈਏ, ਹਨਾ?
ਹਾਂਜੀ।
ਲਓ ਬਾਈ ਜੀ, ਧਾਰਾਂ ਧੂਰਾਂ ਚੈੱਕ ਕਰਾਉਣੇ ਕਰਮ ਵਾਲੀ ਦੀਆਂ ਤੁਹਾਨੂੰ। ਸੋਹਣੀ ਸੁਨੱਖੀ ਕੱਦ ਕਾਠ ਵਾਲੀ ਪਿਓਰ ਨੀਲੀ ਰਾਵੀ, ਕਿਸੇ ਵੀਰ ਦੇ ਪਸੰਦ ਆਵੇ। ਬਾਈ ਜੀ ਆਂਹਦਾ ਉਹ ਸੀਲ ਸਾਊ ਆ, ਵੀ ਕਿਤੇ ਕਿਤੇ ਟੀਕਾ ਵੀ ਲਾਉਣਾ ਪੈ ਜਾਂਦਾ, ਕਿਤੇ ਪਹਾੜੇ ਤੇ ਹੀ ਮਿਲ ਪੈਂਦੀ ਆ। ਪਸਮਾ ਪਸਮੂ ਕਰਮ ਵਾਲੀ ਦਾ ਸੋਹਣਾ।
ਚੁਆ ਦਿਓ ਬਾਈ ਜੀ। ਬਾਈ ਜੀ ਦਾ ਪਿੰਡ ਸੁਖਾਨੰਦ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨਾਂ ਇਹਨਾਂ ਦਾ ਕੌਰਾ। ਕਿਸੇ ਵੀ ਵੀਰ ਦੇ ਮੱਝ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਮੱਝ ਜਾਣੀ ਕਹਿਣ ਦੀ ਗੱਲ ਨਹੀਂ ਵੀ ਪਿਓਰ ਨੀਲੀ ਰਾਵੀ ਆ ਬਾਈ ਜੀ। ਪਾੜਾ ਪਾ ਲਿਆ ਬਾਈ ਜੀ ਨੇ। ਚੁਆ ਦਿਓ ਜੀ।
ਲੋੜ ਹੀ ਨਹੀਂ।
ਬਾਈ ਇਹਦਾ ਮੂਹਰੇ ਬਹਿਣ ਦੀ ਨਹੀਂ ਲੋੜ, ਨਾ ਬੈਠ ਬਾਈ, ਨਹੀਂ ਲੋੜ ਤਾਂ। ਲਓ ਜੀ ਬਾਈ ਜੀ, ਬਾਈ ਜੀ ਨੇ ਪਹਾੜਾ ਪਾ ਕੇ ਬਹਿ ਗਏ ਹੇਠਾਂ।
ਆ ਪੱਖਾ ਛੱਡ, ਪੱਖਾ ਛੱਡ।
ਛੱਡ ਦੇ ਬਾਈ ਪੱਖਾ, ਪੱਖਾ ਜਣੀ ਦਾ ਮੱਛਰ ਦਾ ਕਰਕੇ।
ਆ ਮਗਰੀ ਮਗਰੀ ਇੱਥੇ ਬੰਦ ਆ।
ਸੋਹਣੀ ਸੁਨੱਖੀ ਆ ਬਾਈ ਜੀ। ਚਵਾ ਪਸਮਾ ਤਸੱਲੀ ਪਰਖ ਕਰ ਲਓ ਬਾਈ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਿਚਾਰੀ ਨੂੰ। ਲਓ ਬਾਈ ਜੀ, ਅਗਲੇ ਥਣ ਦੋਨੇ ਚੋ ਦਿਓ ਜੀ। ਲਓ ਬਾਈ ਜੀ, ਅਗਲੇ ਥਣ ਬਾਈ ਜੀ ਹੁਣ ਚੋਣ ਲੱਗ ਗਏ ਆ। ਅਗਲੇ ਥਣਾਂ ਦੀ ਤਸੱਲੀ ਕਰ ਲਓ, ਕੋਈ ਭੂਰ ਛਿੱਟਾ ਹੈ ਨੀਗਾ। ਧਾਰ ਸੋਹਣੀ ਸਾਫ ਗੋਲ ਆ। ਠੀਕ ਹੈ ਬਾਈ ਜੀ। ਕਿਸੇ ਵੀ ਬਾਈ ਦੇ ਪਸੰਦ ਆਵੇ। ਆ ਮਗਰਲੇ ਥਣ ਚੋਣ ਲੱਗ ਗਏ ਜੀ। ਚੁਆਈ ਦੀ ਸਾਫ ਆ ਜੀ, ਧਾਰਾਂ ਸੋਹਣੀਆਂ ਜੀ, ਕੋਈ ਭੂਰ ਨਹੀਂ, ਛਿੱਟਾ ਨਹੀਂ। ਨਹੀਂ ਸਾਰੀ ਚੋਂਦਾ ਹੁੰਦਾ, ਦੂਜੇ ਬਾਈ ਤੋਂ ਚਵਾ ਦਿੰਦੇ ਇਹ ਤੋਂ। ਤੇ ਤੂੰ ਹੀ ਚੋਣਾ ਨਾ, ਤੂੰ ਹੀ ਚੋਣਾ ਨਾ।
ਮੈਂ ਚੋਣਾ।
ਆ ਸਾਹ ਜੇ ਲੈਂਦਾ ਨਾ ਹੱਥ ਕਿਤੇ ਉਧਰਲੇ ਕਰਦਾ ਕਿਤੇ ਉਧਰਲੇ।
ਨਹੀਂ ਨਹੀਂ, ਮੈਂ ਹੱਥ ਚਵਾਈ ਦਿਖਾ ਦਈਏ ਦੋ ਚਾਰੇ ਥਾਂ ਦੀ।
ਅੱਛਾ ਅੱਛਾ, ਠੀਕ ਹੈ ਜੀ। ਚੁਆਈ ਤਾਂ ਸੋਹਣੀ ਬਾਈ, ਪੋਲੀ ਆ ਚੁਆਈ ਦੀ ਜੂ ਵੈਸੇ। ਮੂਹਰਲੇ ਥਣ ਬਾਈ ਜੀ ਨੇ ਸਾਫ਼ ਕਰਤੇ ਆ, ਮਗਰਲੇ ਥਣਾਂ ਨੂੰ ਬਾਈ ਜੀ ਲੱਗ ਗਏ ਆ। ਕਿਸੇ ਵੀਰ ਦੇ ਪਸੰਦ ਆਵੇ, ਮੈਂਹ ਸਾਫ਼ ਸੋਹਣੀ ਆ। ਹਿੱਲ ਚੁੱਲ ਕਰਮ ਵਾਲੀ ਨੇ ਨਹੀਂ ਕੀਤੀ ਕੋਈ ਵੀ। ਆਮ ਪਸ਼ੂ ਬਾਈ ਕੈਮਰਾ ਲੈ ਕੇ ਜਦੋਂ ਨੇੜੇ ਹੁੰਦੇ ਆ ਡਰਦਾ ਡਰਾਉਂਦਾ, ਇਹ ਵਿਚਾਰੀ ਕਰਮ ਵਾਲੀ ਨਹੀਂ ਡਰੀ ਡੁਰੀ। ਖੈਰ ਗੇੜਾ ਕੱਢ ਕੇ ਆ ਕੇ ਵੀ ਹੇਠਾਂ ਬਹਿ ਗਏ ਆ। ਬਾਕੀ ਬਾਈ ਜੀ ਉਹਨਾਂ ਦੀ ਗੱਲਬਾਤ ਸੱਚੀ ਆ। ਕਈ ਬੰਦਾ ਕਹਿੰਦੇ ਵੀ ਸਹੀ ਟੀਕਾ ਨਹੀਂ ਲਾਉਂਦੇ ਜਾਂ ਨਹੀਂ ਐ ਕਰਦੇ, ਬਾਈਆਂ ਦਾ ਵੀ ਕਿਤੇ ਕਿਤੇ ਲਾਉਣਾ ਪੈ ਜਾਂਦਾ ਵੇਲੇ ਕੁਵੇਲੇ ਦੇ ਹਿਸਾਬ ਨਾਲ। ਆਹ ਕੰਮ ਉਦੋਂ ਹੀ ਵਧੀਆ ਜਿਹੜਾ ਚਵਾ ਕੇ ਵਿਖਾਇਆ, ਅੱਧਾ ਕੰਮ ਅਗਲੇ ਦਾ ਜਿਹਦੇ ਪਸੰਦ ਹੋਵੇ ਨਿਬੜ ਜਾਂਦਾ। ਉਹ ਜਿਹਨੇ ਸਾਂਭਣੀ ਆ ਮੈਂ ਉਹਨੂੰ ਮਾੜੀ ਨਹੀਂ ਬਾਈ। ਵੱਡੀ ਵੱਡੀ ਮੈਂਹ ਫੁੱਲ ਹੀ ਆ, ਛੋਟੀ ਜਿਹੀ ਨਹੀਂ, ਜਿਹੜੇ ਤੇਰੀ ਤਿਆਰ ਹੋ ਗਈ ਕਰਮ ਵਾਲੀ।
ਇਹ ਤਾਂ ਤੋਂ ਨਹੀਂ ਜੀ। ਲਓ ਬਾਈ ਜੀ, ਚੋਤੀ ਬਾਈ ਜੀ ਨੇ ਮੱਝ ਆ। ਬਾਈ ਜੀ ਦੁੱਧ ਤਿੰਨ ਤਾਂ ਹੈ ਨਹੀਂ ਖੈਰ ਤੇ 2.5 ਕਿਲੋ ਦੁੱਧ ਬਾਈ ਜੀ ਹੋਊਗਾ। ਕਿਸੇ ਵੀਰ ਦੇ ਪਸੰਦ ਆਵੇ, ਇੰਨਾ ਹੀ ਤੜਕੇ ਹੁੰਦਾ 5 ਲੀਟਰ ਬਾਈ ਜੀ ਦੁੱਧ ਦੋਨਾਂ ਸਮੇਂ ਦਾ ਹੋਊਗਾ, 2.5 ਲੀਟਰ ਦੁੱਧ ਹੁਣ ਹੈਗਾ। ਕਿਸੇ ਬਾਈ ਦੇ ਪਸੰਦ ਆਵੇ ਬਾਈ ਦਾ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਤੇ ਮੁੱਲ ਵੀ ਜਾਇਜ਼ ਦੱਸ ਦਿਓ ਇਹਦਾ। ਤੇ ਬਾਈ ਜੀ ਕੀ ਮੁੱਲ ਹੈ ਇਹਦਾ?
ਮੁੱਲ ਇਹਦਾ ਜੀ 65,000 ਆ।
ਹਾਂਜੀ।
ਤੇ ਨੰਬਰ ਆਪਣਾ 9779228402।
ਤੇ ਦੇਵਾਂਗੇ ਕਿੰਨੇ ਦੀ ਜੀ? ਮੌਕੇ ਤੇ ਹੋਊਗਾ ਮਾਣ ਤਾਨ?
ਹਾਂਜੀ, ਆਏ ਗਏ ਤਾਂ ਮਾਣ ਤਾਨ ਕਰ ਦਾਂਗੇ।
ਮੁੱਲ 65,000 ਆ, ਜਾਨੀ ਜਿਵੇਂ ਕਿਸੇ ਨੂੰ ਜੱਚੀ ਕੋਈ ਦੱਸੂਗਾ ਉਦੋਂ ਸੌਦਾ ਹੋ ਜਾਊਗਾ।
ਹਾਂਜੀ।
ਬਾਈ ਜੀ ਮੁੱਲ 65,000 ਰੁਪਿਆ। ਬਾਈ ਜੀ ਦਾ ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦਿਓ ਜੀ।
ਮੁੱਲ ਆ 65,000 ਆ ਜੀ।
ਹਾਂ, ਮੋਬਾਈਲ ਨੰਬਰ ਮੈਂ ਇੱਕ ਵਾਰੀ ਫੇਰ ਦੱਸ ਦਿਓ।
ਮੋਬਾਈਲ ਨੰਬਰ ਆਪਣਾ ਜੀ ਹੈਗਾ 97792 28402 ਜੀ।
ਹਾਂਜੀ। ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਜੀ, ਸਕਰੀਨ ਤੇ ਚੱਲੂਗਾ ਤੇ ਸੰਪਰਕ ਕਰ ਲਿਓ। ਕਿਸੇ ਵੀਰ ਦੇ ਪਸੰਦ ਆਵੇ ਮੱਝ, ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ, ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ।